ਤੇ ਗਿਰੇ ਸਮਾਜ ਦੀ ਅੱਗੇ ਗੱਲ ਚਲਾਈਏ, ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀ ਸਮਝ ਸਮਾਜ ਦੀ, ਮੇਰੀ ਰੂਹ ਪਈ ਕੰਬਦੀ, ਕੁਝ ਵੀ ਸਮਝ ਹੁਣ ਆਵੇ ਨਾ, ਦੁਨੀਆ ਕਿਵੇਂ ਹੈ ਸੰਭਦੀ। ਰੱਬਾ ਮੈਂ ਇੱਕ ਅਰਜ਼ ਕਰਾਂ, ਦਿਨ ਚੜ੍ਹਿਆ ਇਹ ਕੈਸਾ, ਚੜ੍ਹਨੋਂ ਪਹਿਲਾਂ ਸੂਰਜ ਡੁੱਬਿਆ, ਵਗਿਆ ਨਸ਼ਿਆਂ ਦਾ ਹੜ੍ਹ ਐਸਾ। ਸਿੱਖੀ ਨੂੰ ਤੂੰ ਭੁੱਲਿਆ ਬੰਦਿਆ, ਨਸ਼ਿਆਂ ਨੂੰ ਹੱਥ ਪਾ ਲਿਆ ਹੈ। ਬੁਰੀ ਸੰਗਤ ਵਿੱਚ ਪੈ ਕੇ ਤੂੰ ਆਪਣਾ ਸਭ ਕੁਝ ਗਵਾ ਲਿਆ ਹੈ। ਰੋਂਦੀ ਰਹਿੰਦੀ ਏ ਮਾਂ ਤੇਰੀ, ਤਰਸੇ ਨੇ ਜਵਾਕ ਪਿਆਰਾਂ ਨੂੰ। ਇੱਥੇ ਚਿੱਟੇ ਦਾ ਮੀਂਹ ਵਰ੍ਹਦਾ ਲੋਕੋ, ਜੋ ਪੁੱਤ ਗਵਾਉਣੇ ਪੈ ਰਹੇ ਨੇ ਪਰਿਵਾਰਾਂ ਨੂੰ। ਹਰ ਪਲ ਮਰਦਾ ਰਿਹਾ ਖੇਤਾਂ ਵਿੱਚ ਜੱਟ, ਦੁਨੀਆ ਦਾ ਢਿੱਡ ਭਰਦਾ ਹੈ। ਖੂਨ ਪਸੀਨਾ ਵਹਾ ਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ ਹੈ। ਹੱਕ ਲੈਣ ਦੀ ਜਦ ਗੱਲ ਕਰੇ, ਉਸ ਨਾਲ ਧੱਕਾ ਕਰਦੇ ਨੇ। ਮਰਨ ਤੋਂ ਬਗੈਰ ਕੁਝ ਸੁੱਝਦਾ ਨਹੀਂ, ਤਾਂ ਹੀ ਸਪਰੇਹਾਂ ਪੀ ਕੇ ਮਰਦੇ ਨੇ। ਕਿਸ ਦਾ ਜੀ ਕਰਦਾ ਏ ਦੁਨੀਆ ਛੱਡਣ ਨੂੰ? ਉਹ ਗਲ ਪਿਆ ਢੋਲ ਵਜਾਉਂਦਾ ਏ। ਪਹਿਲਾਂ ਬਾਪੂ ਤੁਰ ਗਿਆ ਕਰਜ਼ੇ ਲਾਹੁੰਦਾ, ਹੁਣ ਆਪ ਵਿਚਾਰਾ ਧੁੱਪ ਵਿੱਚ ਮਰਦਾ ਏ। ਮਾਂ ਪਿਓ ਦੁਸ਼ਮਣ ਬਣ ਜਾਂਦੇ, ਛੋਟੇ ਬੱਚਿਆਂ ਤੋਂ ਕੰਮ ਕਰਾਉਂਦੇ ਨੇ। ਪਰ ਕੀ ਕਰੀਏ ਗੱਲ ਰੋਟੀ ਦੀ, ਇਹ ਤਾਂ ਨੰਨ੍ਹੇ ਖੁਆਬ ਤੱਕ ਮਰਾਉਂਦੇ ਨੇ। ਖੇਡਣ ਕੁੱਦਣ ਦੀ ਉਮਰ ਦੇ ਵਿੱਚ ਹਰ ਰੋਜ਼ ਤਪਾਏ ਜਾਂਦੇ ਨੇ। ਸਾਹ ਲੈਣ ਲਈ ਬਹਿ ਜਾਵਣ ਜੇ, ਰੋਟੀ ਖੋਹਣ ਦੀਆਂ ਧਮਕੀਆਂ ਦੇ ਦੇ ਠਾਏ ਜਾਂਦੇ ਨੇ। ਬੜੇ ਸੋਹਣੇ ਸੁਪਨੇ ਸਜਾਏ ਹੁੰਦੇ ਨੇ ਇਹਨਾਂ ਨੇ, ਸਫਲਤਾ ਦੇ ਉੱਚੇ ਮਹਿਲ ਤੱਕ ਬਣਾਏ ਹੁੰਦੇ ਨੇ ਇਹਨਾਂ ਨੇ। ਹੱਥੋਂ ਫੜ ਕੇ ਕਿਤਾਬ ਛੁਡਾਈ ਜਾਂਦੀ ਏ, ਬੱਚਿਆਂ ਵੱਲੋਂ ਆਪਣੀਆਂ ਆਸਾਂ ਦੀ ਬਲੀ ਚੜ੍ਹਾਈ ਜਾਂਦੀ ਏ। ਟਰੱਕ ਭਰ ਕੇ ਦਾਜ ਦੇ ਆਉਂਦੇ ਨੇ, ਦਾਜ ਲੈ ਕੇ ਹੀ ਪੁੱਤ ਵਿਆਹੁੰਦੇ ਨੇ। ਇਨਸਾਨੀਅਤ ਇਹਨਾਂ ਦੀ ਮਰ ਗਈ ਐ, ਨੂੰਹਾਂ ਤੇ ਕਹਿਰ ਕਮਾਉਂਦੇ ਨੇ। ਕੰਮ ਘਰ ਦਾ ਕਰਦੀ ਰਹਿੰਦੀ ਏ, ਤਾਨੇ ਵੀ ਨਾਲੇ ਸਹਿੰਦੀ ਏ। ਕਿਸੇ ਨੂੰ ਆਖ ਸੁਣਾਵੇ ਨਾ, ਪੇਕੇ ਘਰ ਵਾਪਸ ਜਾਵੇ ਨਾ। ਬਚੀ ਹੋਵੇ ਰੋਟੀ ਤਾਂ ਖਾ ਲੈਂਦੀ ਏ, ਨਹੀਂ ਤਾਂ ਬਸ ਭੁੱਖ ਤੇ ਦੁੱਖ ਹੀ ਸਹਿੰਦੀ ਏ। ਉਸ ਨੂੰ ਤਾਂ ਗਾਲ੍ਹਾਂ ਪੈਂਦੀਆਂ ਹੀ ਨੇ, ਪਰ ਨਾਲ ਉਸ ਦੀਆਂ ਧੀਆਂ ਵੀ ਸਹਿੰਦੀਆਂ ਨੇ। ਜਿੱਤਣ ਦੇ ਲਈ ਮੁੱਲ ਜਨਤਾ ਦਾ ਲਾ ਕੇ, ਪੁੱਠੇ ਕੰਮ ਕਰਕੇ ਕੁਰਸੀ ਨੂੰ ਬਚਾਉਂਦੇ ਨੇ। ਇਨਸਾਨੀਅਤ ਵਿਕ ਗਈ ਦੁਨੀਆ ਦੇ ਵਿੱਚ, ਲਾਲਚ ਆ ਕੇ ਵੋਟਾਂ ਪਾਉਂਦੇ ਨੇ। ਰਾਜਨੀਤੀ ਦੇ ਘਾਲੇ ਜਿਹੜੇ ਲੋਕਾਂ ਨੂੰ ਭਰਮਾਉਂਦੇ ਨੇ, ਇੱਕ ਦੂਜੇ ਤੋਂ ਵੱਧ ਕੇ ਨੇਤਾ ਜਨਤਾ ਦੀ ਬੋਲੀ ਲਾਉਂਦੇ ਨੇ। ਵੱਖੋ ਵੱਖਰੇ ਚਿਹਰੇ ਇਹਨਾਂ ਦੇ, ਝੂਠੀਆਂ ਸੌਹਾਂ ਖਾਣੋਂ ਨਹੀਂ ਟਲਦੇ। ਮਿੱਠੀਆਂ ਇਹਨਾਂ ਦੀਆਂ ਗੱਲਾਂ ਕਰਕੇ ਜ਼ੁਲਮ ਦੇ ਬੂਟੇ ਪੰਜਾਬ 'ਚ ਪਲਦੇ।
ਆਹ ਦੇਖੋ ਲੋਕੋ ਪੁੱਤ ਚੱਲਿਆ, ਰੋਂਦੀ ਮਾਂ ਤੋਂ ਨਾ ਦੇਖਿਆ ਜਾਵੇ, ਵੇ ਤੂੰ ਕਿੱਧਰ ਜਾਨੈਂ ਤੁਰ ਕੱਲਿਆ। ਹੁਣ ਵਿਚਾਰਾ ਪੁੱਤ ਕੀ ਸਮਝਾਵੇ? ਕਿਸ ਪੁੱਤ ਦਾ ਦਿਲ ਕਰੇ ਜਾਣ ਨੂੰ, ਚੰਦਰੀ ਗਰੀਬੀ ਆਵੇ ਖਾਣ ਨੂੰ, ਪਰਦੇਸੀ ਵੀ ਤਾਂ ਤਰਸੇ ਪਿੰਡ ਆਉਣ ਨੂੰ। ਕੰਮ ਤੇ ਸੀ ਮੈਂ ਕੰਮ ਤੇ ਆਂ, ਕੰਮ ਤੋਂ ਆਇਆ ਤੇ ਹੁਣ ਕੰਮ ਤੇ ਜਾ। ਨਾ ਨੌਕਰੀ ਮਿਲਦੀ ਇੱਥੇ ਮਾਏ, ਨਹੀਂ ਤਾਂ ਤੇਰਾ ਪੁੱਤ ਪਰਦੇਸ ਕਿਉਂ ਜਾਏ? ਅੰਤ ਦੇ ਵਿੱਚ ਮੈਂ ਆਸ ਕਰਾਂ, ਉਸ ਰੱਬ ਅੱਗੇ ਅਰਦਾਸ ਕਰਾਂ, ਕਰੀਂ ਮਿਹਰ ਮੇਰੇ ਸੱਚੇ ਪਾਤਸ਼ਾਹ, ਲੋਕਾਂ ਵਿੱਚ ਵਧ ਜਾਵੇ ਉਤਸ਼ਾਹ। ਨਸ਼ਿਆਂ ਨੂੰ ਜੜ੍ਹੋਂ ਪੁੱਟਣਾ ਏ, ਸਮਾਜ ਚੋਂ ਬੁਰਿਆਈ ਨੂੰ ਲੁੱਟਣਾ ਏ। ਹੋਵੇ ਹਰ ਥਾਂ ਇੱਜ਼ਤ ਕਿਸਾਨਾਂ ਦੀ, ਬਰਦਾਸ਼ਤ ਨਹੀਂ ਸਾਨੂੰ ਬੋਲੀ ਈਮਾਨਾਂ ਦੀ। ਹੋਵੇ ਔਰਤ ਦੀ ਇੱਜ਼ਤ ਜਿੱਥੇ, ਅਸੀਂ ਚਾਹੁੰਦੇ ਆਂ ਖਾਲਸਾ ਰਾਜ ਇੱਥੇ, ਅਸੀਂ ਚਾਹੁੰਦੇ ਆਂ ਖਾਲਸਾ ਰਾਜ ਇੱਥੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।